ਐਵੇਂ ਤੁਸੀਂ ਨਿੱਕੇ ਹੁੰਦੇ ਵਿਆਹ ਗਏ ਸੀ ਕਿਸੇ ਦੇ?
ਹਾਂ, ਗਏ ਸੀ ਭੂਆ ਦੇ ਪਿੰਡ।
ਭੂਆ ਦੇ ਪਿੰਡ ਕਿਹਦਾ ਸੀ?
ਮਾਣੋ ਕੇ।
ਨਹੀਂ, ਭੂਆ ਦੇ ਪਿੰਡ ਕਿਹਦਾ ਵਿਆਹ ਸੀਗਾ?
ਕੁੜੀ ਦਾ।
ਅੱਛਾ।
ਦੋਹਤੀ ਦਾ।
ਕਿੰਨੇ ਜਾਣੇ ਗਏ ਸੀ ਤੁਸੀਂ?
ਉੱਥੇ ਅਸੀਂ ਵਾਹਵਾ ਜਾਣੇ।
ਕਾਹਤੇ ਗਏ ਸੀ?
ਗੱਡੇ ਤੇ।
ਗੱਡੇ ਤੇ?
ਹਾਂ।
ਕੌਣ ਗੱਡਾ ਚਲਾਉਂਦਾ ਸੀ?
ਹਾਂ, ਗੱਡਾ ਇੱਕ ਜਾਣਾ ਚਲਾਉਂਦਾ ਸੀ, ਮੂਹਰੇ ਬੈਠਾ ਬਾਪੂ ਸੀ ਤੇ ਇੱਕ ਚਾਚਾ ਸੀ।
ਇੱਕ ਹੀ ਗੱਡਾ ਗਿਆ ਸੀਗਾ?
ਇੱਕ ਗੱਡਾ ਤੇ ਹੋਰ ਉਹ ਚਾਨੀ ਕੇ ਵੱਜਦੇ ਸਕੇ ਉਹ ਸੀ, ਉਹਦੀ ਮਾਂ ਤੇ ਮਾਂ ਪੁੱਤ ਉਹ ਗਏ ਸੀ ਤੇ ਸਰਜੀਤ ਕੌਰ ਇਹਦੀ ਬਿੰਦਰ ਦੀ ਮਾਂ ਤੇ ਮੈਂ ਬੇਬੇ।
ਤੁਸੀਂ ਵੀ ਕਿੰਨੇ ਜਾਣੇ ਸੀ?
ਹਾਂ।
ਫਿਰ ਅੱਗੇ ਕਿਹੜਾ ਕੋਈ ਨਾ ਲੀੜਾ ਲੱਤਾ ਲੈ ਕੇ ਜਾਂਦੇ ਹੋਣੇ?
ਹਾਂ, ਨਾ ਲੈ ਕੇ ਗਏ ਸੀ ਭਾਂਡੇ, ਬਾਲੀਆਂ ਲੈ ਕੇ ਗਏ ਸੀ ਉਹਨੂੰ।
ਨਹੀਂ, ਤੁਸੀਂ ਆਪਦੇ ਤੇ ਪਾਉਣ ਵਾਸਤੇ ਜਿਵੇਂ ਹੁਣ
ਪਾਉਣ ਵਾਸਤੇ ਅਸੀਂ ਇੱਕ ਦੋ ਦੋ ਸੂਟ ਲਗਾਏ ਸੀ।
ਜਿਵੇਂ ਹੁਣ ਬੈਗ ਚੱਕ ਗੱਡਾ ਤਾਂ ਕੱਪੜਿਆਂ ਨਾਲ ਹੀ ਭਰਦੇ ਜਿਵੇਂ ਅੱਜ ਕੱਲ੍ਹ ਜਾਂਦੇ ਆ।
ਹਾਂ, ਉਹ ਬਸ ਅੱਗੇ ਤਾਂ ਗੰਢ ਹੀ ਬੰਨ੍ਹ ਲੈਂਦੇ ਸੀ ਆਪਦੇ ਤੇ ਜਾਂ ਕੋਈ ਆਹ ਝੋਲੇ ਝਾਲੇ ਚ ਪਾ ਕੇ ਲੈ ਜਾਂਦੀਆਂ ਸੀ।
ਗਰੜੀ ਬੰਨ੍ਹਦੇ ਸੀ ਜਾਂ ਤਾਂ ਸੋਹਣੀ
ਹਾਂ, ਗਰੜੀ ਤੇ ਜਿਹੜੀ ਭੂਆ ਦੇ ਕੁੜੀ ਨੂੰ, ਹਾਂ, ਸੱਤ ਸੂਟ ਲਗਾਏ ਸੀ, ਭਾਂਡੇ ਲਗਾਏ ਸੀ, ਬਾਲੀਆਂ, ਦੋ ਬਿਸਤਰੇ ਸੀ ਪੱਕੇ।
ਫਿਰ ਤਾਂ ਕਿੰਨਾ ਕੁਛ ਸੀਗਾ।
ਹਾਂ, ਸਾਰਾ ਗੱਡੇ 'ਚ ਧਰ ਕੇ ਲਗਾਏ ਸੀ।
ਨਾਲੇ ਬੈਠ ਗਏ ਗੱਡੇ 'ਚ?
ਹਾਂ, ਮੈਂ ਬੈਠ ਕੇ ਗਏ ਸੀ ਤੇ ਸਮਾਧ 'ਚ ਜਾ ਕੇ ਸਮਾਧ 'ਚ ਰਾਮ ਹੈਂ?
ਤੁਸੀਂ ਨਾਨਕੇ ਸੀ ਇਹਦਾ ਮਤਲਬ? ਤੁਸੀਂ ਨਾਨਕੇ ਹੋਏ?
ਅਸੀਂ ਨਾਨਕ ਛੱਕ ਗਏ ਸੀ। ਹਾਂ, ਨਾਨਕ ਛੱਕ ਗਏ ਸੀ ਤੇ ਇੱਕ ਬਖਤੌਰੀ ਕੇ।
ਆਥਣ ਨੂੰ ਪਹੁੰਚ ਗਏ ਸੀ?
ਹਾਂ, ਨੱਸਦੇ ਹੀ ਪਹੁੰਚ ਗਏ ਸੀ।
ਅੱਛਾ।
ਇੱਥੋਂ ਤਾਂ ਤੜਕੇ ਤੁਰੇ ਤੇ ਉੱਥੇ ਜਾ ਵੜੇ ਸੀ 4-5 ਵਜੇ, 4 ਤੋਂ 4 ਵਜੇ ਜਾ ਵੜੇ ਸੀ। ਸਮਾਧ ਜਾ ਕੇ ਅੱਧਾ ਘੰਟਾ ਰਹੇ ਸੀ ਵੀ ਉੱਥੇ ਪਸ਼ੂਆਂ ਨੂੰ ਆਰਾਮ ਦਵਾਇਆ ਸੀ।
ਅੱਛਾ, ਪਾਣੀ ਪੂਣੀ।
ਹਾਂ, ਉੱਥੇ ਇੱਥੇ ਬਖਤੌਰੀ ਦੀਆਂ ਕੁੜੀਆਂ।
ਉੱਥੇ ਕਿੱਥੇ ਕੀ ਸੀ ਜਗ੍ਹਾ ਉਹ ਜਿੱਥੇ ਰਹੇ ਸੀਗੇ ਕਿ
ਉਹ ਹੀ ਸੀ, ਨਾ ਨਾ ਧਰਮਸ਼ਾਲਾ ਨਾ, ਉਹ ਹੀ ਦਰਖਤ ਹੀ ਦਰਖਤਾਂ ਹੇਠਾਂ ਖੜਾ ਲਏ ਸੀ, ਜਿਵੇਂ ਆਪਣੇ ਆਣ ਦੇ ਦਰਖਤ ਹੋਣ ਕਈ ਸੰਘਣੇ, ਜਿਵੇਂ ਬੀਜੋ ਕਾ ਥਾਂ ਜਾਂ, ਹਾਂ, ਐਂ ਖੜ ਗਏ ਸੀ, ਘਰੇ ਘੁਰੇ ਨੀ ਕਿਸੇ ਨਾ ਕਿਸੇ
ਫਿਰ ਉੱਥੇ ਜਦੋਂ ਗਏ ਪਹਿਲਾਂ ਬਾਰ ਦੇ ਵਿੱਚ ਗੀਤ ਗਾਏ ਸਾਰੇ ਨੇ?
ਹਾਂ, ਫਿਰ ਉੱਥੇ ਬਮੀਹਾ ਬਣਾਉਂਦੀਆਂ ਜਾਂਦੀਆਂ।
ਅੱਛਾ।
ਮੇਰੀ ਬੇਬੇ ਤੇ ਇੱਕ ਬਖਤੌਰੀ ਕੇ ਤੇਜੇ ਦੀ ਬਹੂ ਸੀ।
ਅੱਛਾ।
ਉਹ ਬੁਲਾਉਂਦੀਆਂ ਸੀ, ਦੀਨੇ ਵਾਲੀ ਸੀ ਇਹ, ਫਿਰ ਬਮੀਹਾ ਬੁਲਾਉਂਦੀਆਂ ਸੀ।
ਅੱਛਾ। ਅੱਛਾ।
ਹਾਂ, ਅਸੀਂ ਤਾਂ ਛੋਟੀਆਂ ਸੀ।
ਮੁੰਡੇ ਖੁੰਡੇ ਵਾਹਵਾ ਹੋ ਜਾਣੇ ਹੋਣਗੇ?
ਹਾਂ, ਚਾਰ ਪੰਜ ਜਾਣੇ ਤੇ ਚਾਰ ਪੰਜ ਬੁੜੀਆਂ ਸੀ।
ਜਾਗੋ ਕੱਢਦੇ ਸੀ?
ਹੈਂ?
ਜਾਗੋ ਕੱਢਦੇ ਸੀ ਉਦੋਂ?
ਨਾ, ਜਾਗੋ ਤਾਂ ਕੱਢਦੇ ਸੀ, ਲੈ ਕੇ ਜਾਂਦੇ ਸੀ ਜਾਗੋ ਲੋਕਾਂ ਦੇ ਘਰਾਂ 'ਚ।
ਕੱਢੀ ਜਿੱਦਣ ਤੁਸੀਂ ਗਏ ਸੀ ਕਿ ਅਗਲੇ ਦਿਨ?
ਇੱਕ ਦਿਨ ਪਹਿਲਾਂ ਨੰਦਾਂ ਤੋਂ।
ਅੱਛਾ।
ਉਹਦੇ ਜਾਗੋ ਕੱਢ ਦਿੰਦੀਆਂ ਸੀ ਬਸ, ਐ ਲੈ ਕੇ ਜਾਂਦੀਆਂ ਸੀ ਲੋਕਾਂ ਦੇ ਘਰੀਂ।
ਤੁਸੀਂ ਲੈ ਕੇ ਗਏ ਸੀ? ਬੇਬੇ ਨੇ ਚੱਕੀ ਸੀ?
ਹਾਂ, ਬੇਬੇ ਤੇ ਗੀਤ ਗਾਉਂਦੀਆਂ ਸੀ। ਮੈਂ ਹੈਂ?
ਚੱਕੀ ਜਾਗੋ ਕਿਹਨੇ ਸੀ? ਚੱਕੀ ਜਾਗੋ ਕਿਹਨੇ ਸੀ?
ਜਾਗੋ ਪਤਾ ਨਹੀਂ ਕਿਹੜੀ, ਮੈਂ ਨਹੀਂ ਗਈ ਸੀ ਨਾਲ, ਮੈਂ ਤਾਂ ਰਹਿ ਪਈ ਸੀ ਘਰੇ। ਹਾਂ, ਭੂਆ ਨਿਹਾਲੋ ਸੀ ਤੇ ਹੋਰ ਸੀ ਆ ਬਾਹਲੀਆਂ ਵਾਹਵਾ ਜਾਣੇ ਸੀ ਰਿਸ਼ਤੇਦਾਰ, ਸਕੇ ਸਕੇ ਭੂਆ ਵਰਗੀਆਂ।
ਤੇ ਰਿਸ਼ਤੇਦਾਰ ਸੱਦੇ ਨਾਲ ਸਾਰੀਆਂ ਵਾਹਵਾ ਇਕੱਠ ਸੀ।
ਅੱਗੇ ਕੋਈ ਗੁੱਸਾ ਨਹੀਂ ਨਾ ਕਰਦਾ ਸੀ?
ਹਾਂ।
ਕਿਸੇ ਦੇ ਘਰੇ ਕੋਈ ਬਨੇਰਾ?
ਘਰਾਂ 'ਚ ਜਾਂਦੇ ਸੀ, ਹਾਂ ਹਾਂ, ਘਰਾਂ 'ਚ ਜਾਂਦੇ ਸੀ। ਘਰਾਂ 'ਚ ਪਾ ਦਿੰਦੇ, ਗੁੜ ਪਾ ਦਿੰਦੇ ਸੀ ਅਗਲੇ। ਕੋਈ ਹੁਣ ਤਾਂ ਪੈਸਿਆਂ ਦਾ ਰਿਵਾਜ, ਚਲੋ ਉਦੋਂ ਪੈਸੇ ਨਹੀਂ ਕੋਈ ਦਿੰਦਾ।
ਤਾਂ ਹੀ ਤਾਂ ਫਿਰ ਲੋਕੀ ਅੱਜ ਕੱਲ ਫਿਰ ਸੱਦਣੋਂ ਹਟ ਗਏ, ਕਿਉਂਕਿ ਖਰਚੇ ਵਧਾਤੇ।
ਖਰਚੇ ਹੋਰ।
ਜਾਓ ਤਾਂ ਮਾਨ ਸਤਿਕਾਰ ਨਾਲ ਊਂ ਜਾ ਵੜੋ, ਲੈਣ ਦੇਣ ਨਾ ਰੱਖੋ ਹਨਾ।
ਨਹੀਂ, ਹੁਣ ਹਟ ਗਏ, ਹੁਣ ਨਹੀਂ ਕਿਸੇ ਦੇ ਘਰੇ ਜਾਂਦੇ, ਜਾਗੋ ਲੈ ਕੇ ਨਹੀਂ ਜਾਂਦਾ ਕੋਈ। ਅੱਗੇ ਤਾਂ ਜਾਂਦੇ ਸੀ, ਅੱਗੇ ਨਾ ਘਰਾਂ ਜਾਂਦੇ, ਸਿੱਧੇ ਫੜੇ ਲੰਘੀ ਜਾਂਦੇ।
ਹਾਂ।
ਪਨਾਲੇ ਢਾਉਂਦੇ ਹੁੰਦੇ ਲੋਕਾਂ ਦੇ।
ਕਿੰਨੇ ਦਿਨ ਰਹੇ ਸੀ ਅੰਮੀ ਤੁਸੀਂ ਵਿਆਹ?
ਤੀਜੇ ਚੌਥੇ ਦਿਨ ਆ ਗਏ ਸੀ, ਤੀਜੇ ਦਿਨ।
ਚੌਥੇ।
ਪਾਣੀ ਆ ਗਿਆ ਸੀ ਨਾ।
ਅੱਛਾ।
ਹਾਂ ਹਾਂ, ਪਾਣੀ ਆ ਗਿਆ ਸੀ। ਪਹਿਲਾਂ ਪਾਣੀ ਆਇਆ ਉਹ ਨਹੀਂ, ਪਿੱਛੋਂ ਹੋਰ ਵੀ ਪਾਣੀ ਆ ਗਿਆ ਸੀ।
ਅੱਛਾ ਅੱਛਾ ਅੱਛਾ, ਵੀ ਉਸ ਟਾਈਮ ਨਾ, ਯਾਨੀ ਕਿ ਜਦੋਂ ਵਿਆਹ ਸੀ ਉਦੋਂ ਪਾਣੀ?
ਹਾਂ, ਪਾਣੀ ਆ ਗਿਆ ਸੀ। ਫਿਰ ਵੀ ਦਵਾ ਦਾ ਵੀ ਭਾਈ ਟੱਪ ਜੋ, ਪਾਣੀ ਆ ਦੇ ਦਾ ਕੋਠੇ ਤੇ ਸਮਾਧ ਤਾਂ ਐ ਪਈ ਜਾਂਦਾ ਸੀ ਵਿੱਚ ਪਾਣੀ ਛੱਪੜਾਂ ਦੇ ਦੜਾਂ ਦੜਾਂ, ਤੇ ਕੋਠੇ ਆ ਕੇ ਤਾਂ ਗੱਡੇ ਦਾ।
ਖਬਰਾਂ ਤੋਂ ਕਿਵੇਂ ਪਤਾ ਲੱਗਦਾ ਕਿ ਰੇੜਗਾ ਤੋਂ ਸੁਣਦੇ ਸੀ?
ਨਾ, ਲੋਕਾਂ ਤੋਂ ਪਤਾ ਲੱਗ ਗਿਆ ਸੀ ਜਾਂ ਰੇੜੀਆਂ ਤਾਂ ਲੋਕਾਂ ਤੋਂ ਪਤਾ, ਪਿੰਡਾਂ ਪਿੰਡਾਂ 'ਚ ਢੋਲ ਵਜਾਤੇ ਸੀ ਨਾ ਵੀ ਪਾਣੀ ਆ ਗਿਆ ਭਾਈ, ਆਪਦੀ ਤਕੜਾਈ ਕਰੋ।
ਫਿਰ ਤੁਸੀਂ ਉੱਧਰੋਂ
ਹਾਂ ਹਾਂ, ਅਸੀਂ ਫਿਰ ਗੱਡਾ ਲੈ ਕੇ ਵੀ ਤੁਰ ਪਏ। ਗੱਡਾ ਲੈ ਕੇ ਸਮਾਧ ਵਿੱਚ ਦੀ ਵੀ ਪਾਣੀ ਆ, ਇੱਥੋਂ ਇੱਥੋਂ ਗੱਡੇ ਦੇ ਫਰ ਨਹੀਂ ਹੁੰਦੇ ਜਿੱਥੇ ਟਾਇਰ ਜਾਂ ਆਪੀਆ ਘੁੱਕਦਾ, ਉੱਥੋਂ ਤੋਂ ਹੀ ਪਾਣੀ ਆ ਗਿਆ ਸੀ। ਤਾਂ ਬਿਜਲੀ ਭਰ ਲੰਘ ਗਏ ਵਲਦ, ਡਰੇ ਨਾ। ਤੇ ਫਿਰ ਕੋਠੇ ਆ ਗਿਆ ਸੀ ਮੂਹਰੇ।
ਅੱਛਾ।
ਕੋਠਾ ਤਾਂ ਭਗਤੇ ਤੋਂ ਰਹੀ ਹੈ।
ਹਾਂ ਹਾਂ।
ਕਲਿਆਣਾ ਤੋਂ ਗਾਹਾਂ ਦਿਆਲਪੁਰੇ ਮਿਰਜੇ ਗਏ ਤੋਂ ਪਰ ਟੱਪੇ ਬਿਜਲੀ, ਪਾਣੀ ਆ ਗਿਆ ਸੀ ਉਦੋਂ ਵੀ, ਪਰ ਲੋਕਾਂ ਨੇ ਬੰਨਾ ਬੁੰਨਾ ਨਾ ਰੋਕ ਲਿਆ ਸੀ ਉਦੋਂ।
ਵੈਸੇ ਟਿੱਬੇ ਵੀ ਬਹੁਤ ਸੀ ਤੇ ਬਾਕੀ ਪਾਣੀ ਉਦੋਂ ਤਾਂ ਸੁੱਕ ਜਾਂਦਾ ਸੀ, ਹੁਣ ਨਹੀਂ ਸੁੱਕਦਾ।
ਟਿੱਬੇ ਸੀ ਉਦੋਂ, ਹੁਣ ਤਾਂ ਟਿੱਬੇ ਹੈ ਨਹੀਂ ਕਿਤੇ ਨਹੀਂ ਹੈ ਹੁਣ ਤਾਂ।
ਨਹੀਂ, ਯਾਨੀ ਕਿ ਵਿਆਹ ਵਧੀਆ ਸੀ, ਰੌਣਕਾਂ ਨਾਲ 3 ਦਿਨ ਲਾਏ ਤੁਸੀਂ। ਜਿਵੇਂ ਹੁਣ ਤਾਂ ਇੱਕ ਦਿਨ ਇਹਦੀ ਭਾਜੀ ਬਣ ਜਾਂਦੀ ਹੈ ਕਿ
ਨਾ ਨਾ, ਤੀਜੇ ਦਿਨ ਮੁੜ ਕੇ ਆਏ ਸੀ। ਇਹਨੂੰ ਛੱਡ ਗਏ ਸੀ, ਬਿੱਲੋ ਨੂੰ ਘਰੇ ਛੱਡ ਕੇ ਗਏ ਸੀ।
ਅੱਛਾ।
ਉਹ ਘਰੇ, ਉਹਨੂੰ ਘਰੇ।
ਹੋਰ ਘਰੇ ਕੌਣ ਕੌਣ ਸੀ?
ਘਰੇ ਸੀਗੇ ਚਾਚਾ।
ਅੱਛਾ।
ਤੇ ਇੱਕ ਸੀਗੀ ਆਪਣੇ ਰਿਸ਼ਤੇਦਾਰਾਂ ਚੋਂ, ਖਨੀ ਕੌਣ ਸੀ, ਭੂਆ ਦੀ ਕੁੜੀ ਸੀ ਕਿ ਨੂੰਹ ਸੀ, ਉਹਨੂੰ ਛੱਡ ਕੇ ਗਏ ਸੀ ਕੋਲੇ। ਨਾਨੀ ਸੀ, ਨਾਨੀ ਆ ਗਈ ਜਿਉਂਦੀ ਸੀ ਉਦੋਂ।
ਅੱਛਾ, ਕੁੜੀ ਦੇ ਵਿਆਹ ਗਏ ਸੀ?
ਕੁੜੀ ਦੇ।
ਤੇ ਕੀ ਉਹਨੂੰ ਕੀ ਸੋਨਾ ਲੈ ਕੇ ਗਏ ਸੀ?
ਆ ਬਾਜੇ। ਬਾਲੀਆਂ।
ਬਾਲੀਆਂ।
ਹਾਂ, ਬਾਲੀਆਂ ਕਰਾ ਕੇ।
ਕਿਹਨੂੰ ਕਹਿੰਦੇ ਸੀ ਬਾਲੀਆਂ?
ਬਾਲੀਆਂ ਐ ਥੱਲੇ ਮਣਕੇ ਜੜੇ ਹੁੰਦੇ ਸੀ ਨਾਲ, ਐ ਬਾਲੀਆਂ ਹੁੰਦੀਆਂ ਸੀ ਬਹੁਤ ਸੋਹਣੀਆਂ।
ਅੱਛਾ।
ਅਜੇ ਤਾਂ ਮਤਲਬ ਪੁਰਾਣੀਆਂ ਹੁਣ ਵੀ ਹੋਣਗੀਆਂ ਕਿਸੇ ਦੇ ਕੋਲੇ, ਰਿੰਗਾਂ ਵਾਂਗੂ, ਜਿਵੇਂ ਰਿੰਗ ਨੀ।
ਰਿੰਗਾਂ ਵਾਂਗੂ ਥੱਲੇ।
ਹਾਂ, ਬਾਲੀਆਂ।
ਠੀਕ ਹੈ, ਠੀਕ।
ਹਾਂ ਹਾਂ, ਰਿੰਗਾਂ ਵਾਂਗੂ ਤੇ ਬਾਲੀਆਂ ਜੀ ਬਹੁਤ ਸੀ। ਬੇਬੇ ਨੇ ਆਹ ਇੱਥੋਂ ਵਾਲੀਆਂ ਮਾਏ ਮੁਰਕੀਆਂ ਸਾਦੀਆਂ ਸੀ ਪੱਤਿਆਂ ਤੋਂ ਬਿਨਾਂ, ਉਹ ਬਣਾ ਕੇ ਕਰਾਈਆਂ ਸੀ ਫਿਰ ਉਹਨੂੰ।
ਉਹ ਕਰਾ ਕੇ ਲਗਾਈ ਸੀ। ਪਾ ਕੇ ਪਹਿਲੇ ਛੱਕ, ਹਾਂ। ਭਾਂਡੇ ਸੀਗੇ 8-10, ਸੱਤ ਸੂਟ ਲਗਾਏ ਸੀ। ਹੋਰ ਹਾਂ, ਤੇ ਲਾਲ ਸੂਟ ਉਹਦਾ ਸਿਉਂ ਕੇ ਲਗਾਏ ਸੀ।
ਦੋ ਬਿਸਤਰੇ। ਜਿਹੜਾ ਨੰਦਾਂ ਵਾਲਾ।
ਹਾਂ, ਨੰਦਾਂ ਵਾਲਾ, ਫਿਰ ਉਹਨੇ ਉਦੋਂ ਹਾਂ, ਹਾਂ, ਤੇ ਉਹ ਫਿਰ ਉਹਨੇ ਨਾਲੇ ਸੁੱਬਰ ਦੇ ਥਾਂ, ਉਹ ਫਿਰ ਉਹਨੇ ਉੱਥੋਂ ਨਹਾ ਕੇ ਪਾ ਲਿਆ ਵੀ ਮੀਂਹ ਬਾਹਲੇ ਸੀ ਵੀ ਅੱਜ ਨਹਾ ਲਾ ਤੇ ਸੁੱਕਣੇ ਨਹੀਂ।
ਨਾਨਕਿਆਂ ਦਾ ਹੁੰਦਾ ਹਨਾ।
ਤੇ ਇੱਕ ਆਪਦਾ ਸਵਾਇਆ ਸੀ ਉੱਥੇ ਨੰਦਾਂ ਤੇ ਉਹ ਪਾ ਲਿਆ ਸੀ।
ਵਿਚਾਰੀ ਹੜ੍ਹਾਂ ਦੇ ਵਿੱਚ ਮੀਂਹ ਸੀ।
ਹਾਂ, ਹੜ੍ਹਾਂ ਹੈ ਉਹਦਾ, ਹਾਂ। ਉਹ ਝੂਟ ਜਿਹੜਾ ਪਾਉਂਦੇ ਨੇ ਹੁੰਦੇ ਆ ਨੰਦਾਂ ਵਾਲਾ, ਉਹੀ ਰੱਖਦੇ ਆ।
ਹਾਂ।
ਤੇ ਮੁੜ ਕੇ ਫਿਰ ਥੋੜੇ ਚਿਰ ਤੋਂ ਵਿਚਾਰੀ ਉਹ ਮਰ ਗਿਆ।
ਸਤਿ ਸ੍ਰੀ ਅਕਾਲ ਜੀ, ਅੱਜ ਇੰਨਾ ਹੀ ਭਾਗ, ਫਿਰ ਲੈ ਕੇ ਆਵਾਂਗੇ ਅਗਲਾ ਭਾਗ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਜੀ।